ਅਸਵਲੇ ਦੀ ਵੱਡੀ ਖਬਰ ਪੰਜਾਬ ਕੈਬਨਿਟ ਦੀ ਮੀਟਿੰਗ ਦੇ ਵਿੱਚ ਅਹਿਮ ਫੈਸਲੇ ਲਏ ਗਏ ਨੇ ਚੰਡੀਗੜ੍ਹ ਦੇ ਵਿੱਚ ਅੱਜ ਪੰਜਾਬ ਸਰਕਾਰ ਦੀ ਕੈਬਨਿਟ ਦੀ ਅਹਿਮ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਐਲਾਨ ਕਰਦੇ ਹੋਏ ਦੱਸਿਆ ਕਿ ਮੀਟਿੰਗ ਦੇ ਜੋ ਫੈਸਲੇ ਲਏ ਗਏ ਨੇ ਉਹਨਾਂ ਦੇ ਵਿੱਚ ਅਹਿਮ ਫੈਸਲਾ ਕਿਲਾ ਰਾਇਪੁਰ ਦੀਆਂ ਖੇਡਾਂ ਨੂੰ ਲੈ ਕੇ ਲਿਆ ਗਿਆ ਹੈ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ 3600 ਟੀਚਰਾਂ ਦੀਆਂ ਪੋਸਟਾਂ ਦੀ ਭਰਤੀ ਖੁੱਲੀ ਜਾਏਗੀ ਔਰ ਜੇਕਰ ਗੱਲ ਕਰੀਏ ਤਾਂ ਪੰਜਾਬ ਸਰਕਾਰ ਦਾ ਇੱਕ ਹੋਰ ਅਹਿਮ ਫੈਸਲਾ ਲਿਆ ਗਿਆ ਹੈ ਜਿਸ ਦੇ ਵਿੱਚ ਸੀਜੀਸੀ ਅਤੇ ਰਾਏ ਬਹਾਰਾ ਕਾਲਜ ਨੂੰ ਯੂਨੀਵਰਸਿਟੀ ਦਾ ਦਰਜਾ ਦੇ ਦਿੱਤਾ ਗਿਆ ਹੈ ਪੰਜਾਬ ਦੇ ਅੰਦਰ ਦੋ ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਨੇਗੀਆਂ ਪੰਜਾਬ ਦੀਆਂ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਸੀਜੀਸੀ ਯੂਨੀਵਰਸਿਟੀ ਮੋਹਾਲੀ ਚੰਨ ਝੰਡੇੜੀ ਦੂਸਰੀ ਜਿਹੜੀ ਆ ਰਿਆਤਬਾਰਾ ਪ੍ਰੋਫੈਸ਼ਨਲ ਯੂਨੀਵਰਸਿਟੀ ਹੁਸ਼ਿਆਰਪੁਰ ਇਹਨਾਂ ਦੋ ਪ੍ਰਾਈਵੇਟ ਯੂਨੀਵਰਸਿਟੀਆਂ ਜਿਹੜੀਆਂ ਨੇ ਉਹਨਾਂ ਨੂੰ ਪੰਜਾਬ ਦੇ ਅੰਦਰ ਅਸੀਂ ਪਰਵਾਨਗੀ ਦਿੱਤੀ ਆ ਉਹਨਾਂ ਦੇ ਸਮੇਂ ਦੇ ਅੰਦਰ ਇਹ ਦੋਨੇ ਜਿਹੜੀਆਂ ਯੂਨੀਵਰਸਿਟੀਆਂ ਨੇ ਉਹ ਪੰਜਾਬ ਵਿੱਚ ਹੋਂਦ ਵਿੱਚ ਆਉਣਗੀਆਂ ਇਸ ਤੋਂ ਬਿਨਾ ਬਹੁਤ ਲੰਬੇ ਅਰਸੇ ਤੋਂ ਇੱਕ ਪੰਜਾਬ ਦੀ ਬਹੁਤ ਵੱਡੀ ਮੰਗ ਸੀਗੀ ਪੰਜਾਬ ਦੇ ਲੋਕਾਂ ਦੀ ਬਹੁਤ ਵੱਡੀ ਮੰਗ ਸੀਗੀ ਕਿ ਪੰਜਾਬ ਦੇ ਅੰਦਰ ਜਿਹੜੀਆਂ ਕਿਲਾ ਰਾਏਪੁਰ ਨੂੰ ਕਿਲਾ ਰਾਏਪੁਰ ਨੂੰ ਜਿਹੜਾ ਉਹ ਮਿੰਨੀ 올림픽ਸ ਵਜੋਂ ਜਾਣਿਆ ਜਾਂਦਾ ਸੀਗਾ ਕਿਲਾ ਰਾਏਪੁਰ ਨੂੰ ਮਿੰਨੀ 올림픽ਸ ਵਜੋਂ ਜਾਣਿਆ ਜਾਂਦਾ ਸੀ ਔਰ ਉੱਥੇ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਪੂਰੇ ਸੰਸਾਰ ਭਰ ਚ ਪ੍ਰਸਿੱਧ ਸੀ ਪੰਜਾਬ ਦੀਆਂ ਬੈਲ ਗੱਡੀਆਂ ਦੇ ਦੌੜਾਂ ਜਿਹੜੀਆਂ ਉਹ ਪੂਰੇ ਸੰਸਾਰ ਭਰ ਚ ਪ੍ਰਸਿੱਧ ਸੀਗੀ ਉਹਨਾਂ ਨੂੰ ਲੈ ਕੇ ਅਨਰੇਬਲ ਸੁਪਰੀਮ ਕੋਰਟ ਨੇ ਜਿਹੜਾ ਉੱਤੇ ਰੋਕ ਲਾ ਦਿੱਤੀ ਗਈ ਸੀਗੀ ਸਟੇਟ ਵਰਸ ਨਗਰ ਆਜ ਐਕਟ ਜੱਜਮੈਂਟ ਸੀਗੀ ਉਹ ਜੱਜਮੈਂਟ ਦੇ ਤਹਿਤ ਰੋਕ ਲੱਗੀ ਸੀ ਪਰ ਲੇਕਿਨ ਪੂਰੀ ਸਟਡੀ ਤੋਂ ਬਾਅਦ ਪੂਰਾ ਧਿਆਨ ਲਗਾ ਕਰਨ ਤੋਂ ਬਾਅਦ ਇਹ ਅਸੀਂ ਐਕਟ ਪਾਸ ਕਰਨ ਜਾ ਰਹੇ ਹੁਣ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਪਸ਼ੂਆਂ ਦੇ ਅੰਦਰ ਜਿਹੜਾ ਸਾਡਾ ਕਲਚਰ ਹੈਗਾ ਕਿ ਸਾਡੇ ਕਲਚਰ ਦੇ ਅੰਦਰ ਪਸ਼ੂ ਕੀ ਰੋਲ ਲਿਭਾਉਂਦੇ ਦੇਗੇ ਪੰਛੀ ਕੀ ਰੋਲ ਲਿਵਾਉਂਦੇ ਨੇ ਮਨੁੱਖ ਕੀ ਰੋਲ ਲਿਵਾਉਂਦਾਗਾ ਔਰ ਜਾਨਵਰ ਕੀ ਰੋਲ ਲਿਵਾਉਂਦਾਗਾ ਉਸ ਤਹਦੇ ਮੈਂ ਸਮਝਦਾ ਸਾਡੇ ਜਿਹੜੇ ਬੈਲ ਸੀ ਜਿਹੜੇ ਸਾਡੇ ਬੁਰਦ ਸੀ ਜਿਹੜੇ ਉਹ ਕੀ ਰੋਲ ਲਿਵਾਉਂਦੇ ਸੀ ਉਹ ਕੱਲੇ ਇਹ ਨਹੀਂ ਸੀ ਕਿ ਖੇਤਾਂ ਵਿੱਚ ਕੱਲੇ ਉਹ ਸਾਡੀ ਜਿਹੜਾ ਖੇਤਾਂ ਲਈ ਕੰਮ ਆਉਂਦੇ ਸੀਗੇ ਸਾਡੀ ਬਾਈਯੋਗ ਦੀ ਕੰਮ ਆਉਂਦੇ ਸੀ ਪਰ ਲਈ ਤਰ੍ਹਾਂ ਕਿਤੇ ਬਹੁਤ ਵੱਡਾ ਹਿੱਸਾ ਸੀ ਕਿਉਂ ਪੰਜਾਬ ਦੇ ਲੋਕਾਂ ਦਾ ਮਨੋਰੰਜਨ ਵੀ ਕਰਦੇ ਸੀ ਪੰਜਾਬ ਦੇ ਲੋਕਾਂ ਦੇ ਕਲਚਰ ਦੇ ਵਿੱਚ ਵੀ ਸ਼ਾਮਿਲ ਸੀ ਸੋ ਬੈਲ ਗੱਡੀਆਂ ਦੀਆਂ ਜਿਹੜੀਆਂ ਦੌੜਾਂ ਨੇਗੀਆਂ ਉਹ ਪੂਰੇ ਪੰਜਾਬ 'ਚ ਹੁਣ ਦੁਬਾਰਾ ਸ਼ੁਰੂ ਹੋਣਗੀਆਂ ਉਹਦੇ ਲਈ ਅਸੀਂ ਐਕਟ ਜਿਹੜਾ ਆਉਣ ਵਾਲਾ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਆ ਉਹਦੇ ਅੰਦਰ ਐਕਟ ਲੈ ਕੇ ਆ ਰਹੇ ਆ ਉਹ ਐਕਟ ਪਾਸ ਕਰਾਂਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਬੈਲ ਗੱਡੀਆਂ ਦੀਆਂ ਦੌੜਾਂ ਜਿਹੜੀਆਂ ਉਹ ਸ਼ੁਰੂ ਹੋ ਸਕਣ ਔਰ ਪੰਜਾਬ ਜਿਹੜਾ ਮੈਂ ਸਮਝਦਾ ਪਿੱਛੇ ਚੱਲਿਆ ਗਿਆ ਸੀ ਉਹਨੂੰ ਵੱਡੀ ਰਾਹਤ ਮਿਲ ਸਕੇ ਔਰ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਪੰਜਾਬ ਦੇ ਅੰਦਰ ਸਭ ਤੋਂ ਵੱਡਾ ਫੈਸਲਾ ਜਿਹੜਾ ਮੈਂ ਸੁਣਦਾ ਮਾਨਯੋਗ ਸਾਡੇ ਸਿੱਖਿਆ ਮੰਤਰੀ ਸਾਹਿਬ ਦੇ ਵਿਭਾਗ ਦੇ ਕਿ ਲਗਾਤਾਰ ਆਪਣੀਆਂ ਪੜਾਣ ਪੂਰੇ ਦੇਸ਼ ਭਰ ਛੱਡ ਰਹੇ ਨੇਗੇ ਕਦੇ ਐਜੂਕੇਸ਼ਨ ਚ ਫਸਟ ਨੰਬਰ ਤੇ ਆਉਂਦੇ ਨੇ ਕਦੇ ਭਰਤੀ ਕਰਨ ਦੇ ਨੰਬਰ ਚ ਫਸਟ ਨੰਬਰ ਤੇ ਆਉਂਦੇ ਨੇ ਲਗਾਤਾਰ ਇਹ ਆਪਣਾ ਵਿਭਾਗ ਜਿਹੜਾ ਐਜੂਕੇਸ਼ਨ ਆ ਉਹ ਪੰਜਾਬ ਦੇ ਅੰਦਰ ਤਰੱਕੀ ਕਰ ਰਿਹਾ ਉਹਦੇ ਅੰਦਰ ਅਸੀਂ ਸਪੈਸ਼ਲ ਐਜੂਕੇਟਿਡ ਟੀਚਰ ਦੀਆਂ ਭਰਤੀਆਂ ਕਰਨ ਜਾ ਰਹੇ ਆ ਪੰਜਾਬ ਦੇ ਅੰਦਰ ਉਹ ਬੱਚੇ ਜਿਹੜੇ ਜਿਹੜੇ ਸਪੈਸ਼ਲ ਕੇਅਰ ਮੰਗਦੇ ਨੇ ਸਪੈਸ਼ਲ ਲੀਡ ਮੰਗਦੇ ਨੇ ਉਹਨਾਂ ਦੀ ਸਹੀ ਭਰਤੀ ਕਰੇ ਜਾ ਰਹੇ ਆਂ ਔਰ 3600 ਪੋਸਟਾਂ ਜਿਹੜੀਆਂ 3600 ਪੋਸਟਾਂ ਜਿਹੜੀਆਂ ਉਹ ਪੰਜਾਬ ਦੇ ਅੰਦਰ ਅਸੀਂ ਭਰਨ ਜਾ ਰਹੇ ਆਂਗੇ ਜਿਹੜੀਆਂ ਕਿ ਵਿਸ਼ੇਸ਼ ਲੋੜਾਂ ਵਾਲੇ ਬੱਚੇ ਜਿਨ੍ਹਾਂ ਨੂੰ ਵਿਸ਼ੇਸ਼ ਪ੍ਰਕਾਰ ਦੀਆਂ ਲੋੜਾਂ ਹੁੰਦੀਆਂ ਨੇਗੀਆਂ ਜਿਹੜੇ ਕਿਸੇ ਨਾ ਕਿਸੇ ਕਾਰਨ ਜਿਹੜੇ ਟੀਚਰ ਜਿਹੜੇ ਸਾਡੇ ਜਨਰਲ ਟੀਚਰ ਨੇ ਉਹ ਨਹੀਂ ਪੜਾ ਸਕਦੇ ਉਹਨਾਂ ਨੂੰ ਕੋਈ ਨਾ ਕੋਈ ਉਹਨੂੰ ਦਿਮਾਗੀ ਤੌਰ ਤੇ ਪਰੇਸ਼ਾਨੀ ਹੁੰਦੀ ਹੈਗੀ ਯਾਨੀ ਕਿ ਸਪੈਸ਼ਲ ੀਡ ਵਾਲੇ ਬੱਚੇ ਉਹਨਾਂ ਬੱਚਿਆਂ ਨੂੰ ਪੜਾਉਣ ਦੇ ਲਈ ਅਸੀਂ ਅੱਜ ਬਹੁਤ ਹੀ ਮਹੱਤਮਪੂਰਨ ਫੈਸਲਾ ਲਿਆ ਹੈਗਾ ਔਰ ਮੈ ਸਮਝਦਾ ਸਿੱਖਿਆ ਦੀ ਕ੍ਰਾਂਤੀ ਦੇ ਅੰਦਰ ਇੱਕ ਬਹੁਤ ਵੱਡਾ ਫੈਸਲਾ ਹੈਗਾ ਔਰ 3600 ਟੀਚਰ ਜਿਹੜੇ ਨੇ ਉਹ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ ਭਰਤੀ ਕੀਤੇ ਜਾਣਗੇ ਔਰ ਇਹਦੇ ਵਿੱਚ ਜਿਹੜੇ ਕੁਸ਼ਤੀ ਚ ਕੁਝ ਟੀਚਰ ਜਿਹੜੇ ਕੱਚੇ ਤੌਰ ਤੇ ਜਾਂ ਕੰਟਰੈਕਟ ਤੌਰ ਤੇ ਜਾਂ ਕਿਸੇ ਹੋਰ ਤਰੀਕੇ ਨਾਲ ਭਰਤੀ ਕੀਤੇ ਹੋਏ ਸੀਗੇ ਉਹਨਾਂ ਸਾਰਿਆਂ ਨੂੰ ਵੀ ਜਿਹੜਾ ਬਚਾਰਾ ਜਾਊਗਾ ਉਹਨਾਂ ਨੂੰ ਵੀ ਜਿਹੜਾ ਅਸੀਂ ਦੇਖਾਂਗੇ ਤਾਂ ਕਿ ਉਹ ਵੀ ਇਸ ਤੋਂ ਬਾਝੇ ਨਾ ਰਹਿ ਸਕਣ ਸੋ ਇਹ ਬਹੁਤ ਵੱਡਾ ਫੈਸਲਾ ਜਿਹੜਾ ਅੱਜ ਪੰਜਾਬ ਦੇ ਇਤਿਹਾਸ ਵਿੱਚ ਹੋਇਆ ਹੈਗਾ ਇਹਦੇ ਨਾਲ ਪੰਜਾਬ ਦੇ ਬੱਚਿਆਂ ਨੂੰ ਸਪੈਸ਼ਲ ਜਿਹੜੇ ਕੇਅਰ ਵਾਲੇ ਬੱਚੇ ਸੀ ਉਹਨਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਆ ਪੰਜਾਬ 'ਚ ਮਿਲੀ ਆ ਇਸ ਤੋਂ ਬਿਨਾ ਦੋ ਡਿਪਾਰਟਮੈਂਟਾਂ ਦਾ ਜਿਹੜਾ ਐਨਵਲ ਰਿਪੋਰਟਸ ਸੀਗੀਆਂ ਉਹ ਪਾਸ ਹੋਣੀਆਂ ਨਹੀਂਆਂ ਪਰ ਲੇਕਿਨ ਪਿਛਲੇ ਦਿਨੀ ਥੋੜੇ ਦਿਨ ਪਹਿਲਾਂ ਤੁਹਾਨੂੰ ਪਤਾ ਕਿਸ ਤਰ੍ਹਾਂ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਮਾਮਲਾ ਕਿਸ ਤਰ੍ਹਾਂ ਭਖਿਆ ਔਰ ਕਿਸ ਤਰ੍ਹਾਂ ਹਰਿਆਣਾ ਕਲੇਮ ਕਰਦਾ ਸੀ ਕਿਸ ਤਰ੍ਹਾਂ ਰਾਜਸਥਾਨ ਕਲੇਮ ਕਰਦਾ ਸੀ ਕਿਸ ਤਰ੍ਹਾਂ ਦਿੱਲੀ ਦੀ ਕੇਂਦਰ ਸਰਕਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਉਹ ਪੰਜਾਬ ਦੀ ਬਾਹ ਮਰੋੜਨ ਲੱਗੀ ਹੋਈ ਸੀ ਪੰਜਾਬ ਦੇ ਪਾਣੀਆਂ ਤੇ ਦਿਨ ਦਿਹਾੜੇ ਡਾਕਾ ਜਿਹੜਾ ਉਹ ਲਗਾਤਾਰ ਮਾਰ ਰਹੇ ਸੀਗੇ ਉਦਾ ਅੱਜ ਵੀ ਸਾਨੂੰ ਇੱਕ ਸਬੂਤ ਮਿਲਿਆਗਾ ਬਹੁਤ ਵੱਡਾ ਸਬੂਤ ਮਿਲਿਆ ਕਿ ਡੇਟਡ 21 10 2021 ਨੂੰ 21 10 2021 ਨੂੰ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਸੀ ਜਦੋਂ 111 ਦਿਨ ਦੀ ਮੁੱਖ ਮੰਤਰੀ ਚਰਜ ਸਿੰਘ ਚੰਨੀ ਜੀ ਦੀ ਸਰਕਾਰ ਸੀ ਉਸ ਸਮੇਂ ਕਨਸੈਂਟ ਜਿਹੜੀ ਆ ਉਸ ਸਮੇਂ ਸਹਿਮਤੀ ਜਿਹੜੀ ਆ ਕਿ ਪੰਜਾਬ ਦੇ ਡੀਬੀਐਮ ਦੇ ਅੰਦਰ ਸੀਆਈ SFD ਜਿਹੜੀ ਆ ਕੰਟਰੋਲ ਦਿੱਤਾ ਜਾਵੇ ਆ ਮੈਂ ਲੈਟਰ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਇਹ ਲੈਟਰ ਦੇ ਮੁਤਾਬਕ ਕੰਸੈਂਟ ਦਿੱਤੀ ਗਈ ਕਿ ਪਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜੀ ਸਿਕਿਉਰਿਟੀ ਦਾ ਕੰਮ ਆ ਉਹ CISF ਨੂੰ ਦਿੱਤਾ ਜਾਵੇ ਇਹ ਸਹਿਮਤੀ ਕਿਹਨੇ ਦਿੱਤੀ ਸੀ ਕਾਂਗਰਸ ਪਾਰਟੀ ਨੇ ਦਿੱਤੀ ਸੀ ਉਸ ਸਮੇ ਪਰ ਲੇਕਿਨ ਅੱਜ ਦੀ ਮੀਟਿੰਗ ਦੇ ਅੰਦਰ ਅੱਜ ਦੀ ਕੈਬਨਿਟ ਦੇ ਮੀਟਿੰਗ ਦੇ ਅੰਦਰ ਇਹ ਜਿਹੜਾ ਲੈਟਰ ਹੈ ਇਹਨੂੰ ਵਿਡਰੈ ਕਰ ਲਿਆ ਗਿਆਗਾ ਜਿਹੜੀ ਇਹਦੀ ਕੰਸੈਂਟਾ ਬਿਡਰਾ ਕਰ ਲਈ ਗਈਆ ਔਰ ਅਸੀਂ ਇੱਕ ਸਪੈਸ਼ਲ ਰੈਜ਼ੋਲੂਸ਼ਨ ਜਿਹੜਾਗਾ ਆਉਣ ਵਾਲੇ ਵਿਧਾਨ ਸਭਾ ਸੈਸ਼ਨ ਚ ਪਾਵਾਂਗੇ ਕਿ ਅਸੀਂ ਪੰਜਾਬ ਦੇ ਅੰਦਰ ਬਿਲਕੁਲ ਵੀ ਬਿਲਕੁਲ ਵੀ ਜਿਹੜੀ ਸੀਆਈਐਸਐਫ ਨੂੰ ਨਹੀਂ ਲੱਗਣ ਦੇਵਾਂਗੇ ਕਿਉਂਕਿ ਜਿਹੜੇ ਸਾਡੇ ਦੋ ਡੈਮ ਨੇ ਜੇ ਮੈਂ ਗੱਲ ਕਰਾਂ ਸ਼ਾਹਪੁਰ ਕੰਡੀ ਡੈਮ ਦੀ ਉਹ ਡੈਮ ਕਿੰਨੀ ਦੂਰ ਆ ਗਿਆ ਬਾਰਡਰ ਦੇ ਤੋਂ ਇੰਟਰਨੈਸ਼ਨਲ ਬਾਰਡਰ ਦੇ ਤੋਂ ਉਹ 5 ਕਿਲੋਮੀਟਰ ਦੂਰ ਆਗਾ ਤਾਂ ਉੱਥੇ ਤਾਂ ਪੰਜਾਬ ਪੁਲਿਸ ਆਪਣਾ ਰੋਲ ਅੱਛੇ ਤਰੀਕੇ ਨਾਲ ਨਿਭਾ ਰਹੀ ਆ ਭਾਖੜਾ ਡੈਮ ਤੱਕ ਕਿਤੇ ਦੂਰ ਆ ਦੇ ਨਾਲੋਂ ਕਿੰਨਾ ਡਿਸਟੈਂਸ ਆ ਜੇ ਦੇਖਿਆ ਜਾਵੇ ਤਾਂ ਪਾਕਿਸਤਾਨ ਦੇ ਬਾਰਡਰ ਤੋਂ ਕਿੰਨਾ ਵੱਡਾ ਫਾਸਲਾਗਾ ਤਾਂ ਬਿਲਕੁਲ ਪੰਜਾਬ ਪੁਲਿਸ ਜਿਹੜੀ ਆ ਬੜੀ ਸ਼ਕਸ਼ਮ ਆ ਪੰਜਾਬ ਪੁਲ ਜਿਹੜੀ ਬੜੀ ਤਾਕਤਵਰ ਆ ਜਿਹਨੇ ਬਹੁਤ ਵੱਡਾ ਮੁਕਾਬਲਾ ਮੈਂ ਸਮਝਦਾ 테ਰਰਿਸਟਾਂ ਦਾ ਕੀਤਾ ਜਿਹਨੇ ਸਮੇਂ-ਸਮੇਂ ਸਰ ਦੇਸ਼ ਦੀ ਸੁਰੱਖਿਆ ਫੋਰਸਾਂ ਦੇ ਨਾਲ ਕੇ ਨਾਲ ਨਾਲ ਕੇ ਜਿਹੜੀ ਦੇਸ਼ ਦੀ ਸੇਵਾ ਕੀਤੀ ਆ ਔਰ ਵੱਡੇ ਵੱਡੇ ਜਿਹੜੇ ਸਾਡੇ ਫੋਰਨ ਦੇ ਦੂਜੇ ਸਾਡੇ ਵਿਰੋਧੀ ਕੰਟਰੀ ਸੀਗੇ ਉਹਨਾਂ ਦੇ ਇਰਾਦਿਆਂ ਨੂੰ ਤੋੜਿਆਗਾ ਸ ਬਿਲਕੁਲ ਪੰਜਾਬ ਪੁਲਿਸ ਜਿਹੜੀ ਆ ਉਹ ਇਹਦੇ ਵਿੱਚ ਅਹਿਮ ਭੂਮਿਕਾ ਨਿਭਾਊਗੀ ਉਹ ਸਾਰੀ ਡੈਮਾਂ ਦੀ ਜਿਹੜੀ ਆ ਸੁਰੱਖਿਆਗੀ ਉਹ ਪੰਜਾਬ ਪੁਲਿਸ ਕਰੂਗੀ ਬਿਲਕੁਲ ਅਸੀਂ ਜਿਹੜੀ ਸੀਆਈਐਸ ਐਫਾ ਉਹਨੂੰ ਬਿਲਕੁਲ ਅਲਾਉਡ ਨਹੀਂ ਕਰਾਂਗੇ ਕਿਉਂ ਪੰਜਾਬ ਦੇ ਅੰਦਰ ਕੋਈ ਇਸ ਤਰ੍ਹਾਂ ਦੀ ਜਿਹੜੀ ਆ ਸਿਕਿਉਰਿਟੀ ਦੇ ਵਿੱਚ ਆ ਕੇ ਆਪਣੀ ਸੇਵਾ ਨਿਵਾਸ ਕੇ ਬਿਲਕੁਲ ਪੰਜਾਬ ਪੁਲਿਸ ਜਿਹੜੀ ਆ ਉਹ ਇਹਦੇ ਤੇ ਕੰਮ ਕਰੂਗੀ